ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਦੇ ਵਿੱਚ ਅਜਰਾਇਲ ਤੇ ਇਰਾਨ ਦੀ ਜਿਹੜੀ جنگ ਆ ਉਹ ਬਹੁਤ ਤੇਜ਼ ਹੁੰਦੀ ਜਾ ਰਹੀ ਹੈ ਕਿਉਂਕਿ ਇਰਾਨ ਦੇ ਵਿੱਚ ਕਾਫੀ ਗੁਰਦੁਆਰਾ ਸਾਹਿਬਾਨ ਵੀ ਸ਼ੁਭਤ ਹੈ ਤੇ ਇਹ ਚੱਲਦੀ ਲੜਾਈ ਦੇ ਵਿੱਚ ਕੋਈ ਨਹੀਂ ਦੇਖਿਆ ਜਾਂਦਾ ਕਿੱਥੇ ਤਬਾਹੀ ਹੋ ਜਾਣੀ ਹੈ ਤੇ ਮੈਂ ਭਾਰਤ ਸਰਕਾਰ ਤੋਂ ਮੰਗ ਕਰਦਾ ਕਿ ਇਹ ਯੁੱਧ ਕਿੰਨਾ ਚਿਰ ਚੱਲਣਾ ਇਹਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਤੇ ਯੁੱਧ ਹੁਣ ਅੱਜ ਭਿਆਨਕ ਸਥਿਤੀ ਵੱਲ ਜਾ ਰਿਹਾ ਤੇ ਮੇਰੀ ਇਹਨਾਂ ਨੂੰ ਨਿਮਰਤਾ ਸਹਿਤ ਅਪੀਲ ਹੈ ਕਿ ਜਿੰਨੇ ਵੀ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਤਨ ਤਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਸਰੂਪ ਸਿਜੋਭਤਿਆ ਉਹਨਾਂ ਨੂੰ ਇੰਤਜ਼ਾਮ ਕਰਕੇ ਸੁਰੱਖਿਅਤਾਂ ਹਾਂ ਤੇ ਪਹੁੰਚਾਇਆ ਜਾਵੇ ਤੇ ਮੈਂ ਉੱਥੋਂ ਦੇ ਸਿੱਖ ਭਾਈਚਾਰੇ ਨੂੰ ਵੀ ਬੇਨਤੀ ਕਰਦ ਨੂੰ ਚਾਹੁੰਨਾ ਕਿ ਜਿੱਥੇ-ਜਿੱਥੇ ਵੀ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਸਰੂਪ ਸਿਜੋਭਤਿਆ ਉਹ ਸੁਰੱਖਿਅਤਾਂ ਦੇ ਉੱਤੇ ਮੈਸਟਰ ਦੇ ਨਾਲ ਗੱਲ ਕਰਕੇ ਉਹਨਾਂ ਨੂੰ ਸੁਰੱਖਿਤਾ ਹਾ ਤੇ ਪਹੁੰਚਾਇਆ ਜਾਵੇ ਤਾਂ ਕਿ ਇਸ ਜੁੱਧ ਦੇ ਵਿੱਚ ਉਹ ਸਤਗੁਰਾਂ ਦੇ ਪਵਿੱਤਰ ਸਰੂਪ ਜਿਹੜੇ ਆ ਉਹਨਾਂ ਦੀ ਸੁਰੱਖਿਆ ਹੋ ਸਕੇ ਸੋ ਜਿੱਥੇ ਮੈਂ ਉਥੋਂ ਦੇ ਵਸਿੰਦੇ ਸਿੱਖ ਭਾਈਚਾਰੇ ਨੂੰ ਸਾਰੇ ਨੂੰ ਬੇਨਤੀ ਕਰਦਾ ਉਥੇ ਭਾਰਤ ਸਰਕਾਰ ਤੋਂ ਵੀ ਮੰਗ ਕਰਦਾ ਕਿ ਤੁਸੀਂ ਆਪਣੇ ਅੰਬੈਸਡਰ ਰਾਹੀਂ ਸਤਗੁਰ ਧੰਗ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਜਿਹੜੇ ਵੀ ਸਰੂਪ ਉੱਥੇ ਸ਼ਰਬਤ ਆ ਉਹ ਸਾਰੇ ਸੁਰੱਖਿਅਤਾਂ ਤੇ ਸੁਸ਼ੋਭਤ ਕੀਤੇ ਜਾਣ ਕਿਉਂਕਿ ਜੰਗਿਆ ਇਹ ਦੇਖਦਾ ਨਹੀਂ ਜੰਗ ਨੇ ਨਾ ਇਹ ਮੰਦਰ ਦੇਖਣਾ ਨਾ ਮਸਜਿਦ ਦੇਖਣੀ ਤਾਂ ਨਾ ਗੁਰਦੁਆਰਾ ਦੇਖਣਾ ਸੋ ਨਿਮਰਤਾ ਸਹਿਤ ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਵਿਵਸਥਾ ਕਰਕੇ ਥਾਹੋਂ ਥਾਹੀਂ ਸਤਗੁਰ ਜੀ ਦੇ ਸਰੂਪ ਸਰੱਖਿਅਤਾਂ ਤੇ ਪਹੁੰਚਾਇਆ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਦੇ ਵਿੱਚ ਅਜਰਾਇਲ ਤੇ ਇਰਾਨ ਦੀ ਜਿਹੜੀ جنگ ਹੈ ਉਹ ਬਹੁਤ ਤੇਜ਼ ਹੁੰਦੀ ਜਾ ਰਹੀ ਹੈ ਕਿਉਂਕਿ ਇਰਾਨ ਦੇ ਵਿੱਚ ਕਾਫੀ ਗੁਰਦੁਆਰਾ ਸਾਹਿਬਾਨ ਵੀ ਸਜੋਬਤ ਹੈ ਤੇ ਇਹ ਚੱਲਦੀ ਲੜਾਈ ਦੇ ਵਿੱਚ ਕੋਈ ਨਹੀਂ ਦੇਖਿਆ ਜਾਂਦਾ ਕਿੱਥੇ ਤਬਾਹੀ ਹੋ ਜਾਣੀ ਹੈ ਤੇ ਮੈਂ ਭਾਰਤ ਸਰਕਾਰ ਤੋਂ ਮੰਗ ਕਰਦਾ ਕਿ ਇਹ ਜੁੱਧ ਕਿੰਨਾ ਚਿਰ ਚੱਲਣਾ ਇਹਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਤੇ ਜੁੱਧ ਹੁਣ ਅੱਜ ਭਿਆਨਕ ਸਥਿਤੀ ਵੱਲ ਜਾ ਰਿਹਾ ਤੇ ਮੇਰੀ ਇਹਨਾਂ ਨੂੰ ਨਿਮਰਤਾ ਸਹਿਤ ਅਪੀਲ ਹੈ ਕਿ ਜਿੰਨੇ ਵੀ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਧੰਨ ਧੰਨ ਸਾਹਿਬ ਸਤਿਗੁਰੂ ਛੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸਰੂਪ ਸ਼ੋਭਤਿਆ ਉਹਨਾਂ ਨੂੰ ਇੰਤਜ਼ਾਮ ਕਰਕੇ ਸੁਰੱਖਿਅਤ ਥਾਂ 'ਤੇ ਪਹੁੰਚਾਇਆ ਜਾਵੇ ਤੇ ਮੈਂ ਉੱਥੋਂ ਦੇ ਸਿੱਖ ਭਾਈਚਾਰੇ ਨੂੰ ਵੀ ਬੇਨਤੀ ਕਰਦਣਾ ਚਾਹੁੰਨਾ ਕਿ ਜਿੱਥੇ-ਜਿੱਥੇ ਵੀ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਸਰੂਪ ਸੁਸ਼ੋਭਤ ਹੈ ਉਹ ਸੁਰੱਖਿਅਤ ਥਾਂਾਂ ਦੇ ਉੱਤੇ ਮੈਸਟਰ ਦੇ ਨਾਲ ਗੱਲ ਕਰਕੇ ਉਹਨਾਂ ਨੂੰ ਸੁਰੱਖਿਅਤ ਥਾਂ 'ਤੇ ਪਹੁੰਚਾਇਆ ਜਾਵੇ ਤਾਂ ਕਿ ਇਸ ਜੁੱਧ ਦੇ ਵਿੱਚ ਉਹ ਸਤਗੁਰਾਂ ਦੇ ਪਵਿੱਤਰ ਸਰੂਪ ਜਿਹੜੇ ਆ ਉਹਨਾਂ ਦੀ ਸੁਰੱਖਿਆ ਹੋ ਸਕੇ। ਤੋਂ ਜਿੱਥੇ ਮੈਂ ਉਥੋਂ ਦੇ ਵਸਿੰਦੇ ਸਿੱਖ ਭਾਈਚਾਰੇ ਨੂੰ ਸਾਰੇ ਨੂੰ ਬੇਨਤੀ ਕਰਦਾ। ਉਥੇ ਭਾਰਤ ਸਰਕਾਰ ਤੋਂ ਮੰਗ ਕਰਦਾ ਕਿ ਤੁਸੀਂ ਆਪਣੇ ਅੰਬੈਸਡਰ ਰਾਹੀਂ ਸਤਗੁਰ ਧੰਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਜਿਹੜੇ ਵੀ ਸਰੂਪ ਉੱਥੇ ਸ਼ੁਭਤ ਆ ਉਹ ਸਾਰੇ ਸੁਰੱਖਿਅਤਾਂ ਤੇ ਸੁਸ਼ੋਭਤ ਕੀਤੇ ਜਾਣ ਕਿਉਂਕਿ ਜੰਗਿਆ ਇਹ ਦੇਖਦਾ ਨਹੀਂ ਜੰਗ ਨੇ ਨਾਇਨੇ ਮੰਦਰ ਦੇਖਣਾ ਹੈ ਨਾ ਮਸਜਿਦ ਦੇਖਣੀ ਤਾਂ ਨਾ ਗੁਰਦੁਆਰਾ ਦੇਖਣਾ ਸੋ ਨਿਮਰਤਾ ਸਹਿਤ ਇਹਨੂੰ ਮੈਂ ਬੇਨਤੀ ਕਰਦਾ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਵਿਵਸਥਾ ਕਰਕੇ ਥਾਹੋਂ ਥਾਹੀਂ ਸਤਗੁਰ ਜੀ ਦੇ ਸਰੂਪ ਸਰਖਰ ਥਾਂ ਤੇ ਪਹੁੰਚਾਏ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਦੇ ਵਿੱਚ ਅਜਰਾਈਲ ਤੇ ਇਰਾਨ ਦੀ ਜਿਹੜੀ جنگ ਆ ਉਹ ਬਹੁਤ ਤੇਜ਼ ਹੁੰਦੀ ਜਾ ਰਹੀ ਹੈ ਕਿਉਂਕਿ ਆਰਾਮ ਦੇ ਵਿੱਚ ਕਾਫੀ ਗੁਰਦੁਆਰਾ ਸਾਬਾਨ ਵੀ ਸ਼ਸ਼ੋਭਤ ਹੈ ਤੇ ਇਹ ਜਲਦੀ ਲੜਾਈ ਦੇ ਵਿੱਚ ਕੋਈ ਨਹੀਂ ਦੇਖਿਆ ਜਾਂਦਾ ਕਿੱਥੇ ਤਬਾਹੀ ਹੋ ਜਾਣੀ ਹੈ ਤੇ ਮੈਂ ਭਾਰਤ ਸਰਕਾਰ ਤੋਂ ਮੰਗ ਕਰਦਾ ਕਿ ਇਹ ਯੁੱਧ ਕਿੰਨਾ ਚਿਰ ਚੱਲਣਾ ਇਹਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਤੇ ਯੁੱਧਾ ਹੁਣ ਅਜ ਬ੍ਰਹਾਂਕਰ ਸਥਿਤੀ ਬਲ ਜਾ ਰਿਹਾ ਤੇ ਮੇਰੀ ਇਹਨਾਂ ਨੂੰ ਨਿਮਰਤਾ ਸਹਿਤ ਅਪੀਲ ਆ ਕਿ ਜਿੰਨੇ ਵੀ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਧੰਨ ਧੰਨ ਸਾਹਿਬ ਸਤਿਗੁਰੂ ਛੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਸਰੂਪ ਸਿਜੋਭਤਿਆ ਉਹਨਾਂ ਨੂੰ ਇੰਤਜ਼ਾਮ ਕਰਕੇ ਸੁਰੱਖਿਅਤਾਂ ਹਾਂ ਤੇ ਪਹੁੰਚਾਇਆ ਜਾਵੇ ਤੇ ਮੈਂ ਉੱਥੋਂ ਦੇ ਸਿੱਖ ਭਾਈਚਾਰੇ ਨੂੰ ਵੀ ਬੇਨਤੀ ਕਰਦਣ ਚਾਹਉਨਾ ਕਿ ਜਿੱਥੇ-ਜਿੱਥੇ ਵੀ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਸਰੂਪ ਵਿੱਚ ਸ਼ੋਭਤ ਹੈ ਉਹ ਸੁਰੱਖਿਅਤ ਥਾਂ ਦੇ ਉੱਤੇ ਐਮੈਸਟਰ ਦੇ ਨਾਲ ਗੱਲ ਕਰਕੇ ਉਹਨਾਂ ਨੂੰ ਸੁਰੱਖਿਅਤ ਥਾਂ ਤੇ ਪਹੁੰਚਾਇਆ ਜਾਵੇ ਤਾਂ ਕਿ ਇਸ ਜੁੱਧ ਦੇ ਵਿੱਚ ਉਹ ਸਤਗੁਰਾਂ ਦੇ ਪਵਿੱਤਰ ਸਰੂਪ ਜਿਹੜੇ ਆ ਉਹਨਾਂ ਦੀ ਸੁਰੱਖਿਆ ਹੋ ਸਕੇ। ਤੋਂ ਜਿੱਥੇ ਮੈਂ ਉਥੋਂ ਦੇ ਵਸਿੰਦੇ ਸਿੱਖ ਭਾਈਚਾਰੇ ਨੂੰ ਸਾਰੇ ਨੂੰ ਬੇਨਤੀ ਕਰਦਾ ਉਥੇ ਭਾਰਤ ਸਰਕਾਰ ਤੋਂ ਵੀ ਮੰਗ ਕਰਦਾ ਕਿ ਤੁਸੀਂ ਆਪਣੇ ਅੰਬੈਸਡਰ ਰਾਹੀਂ ਸਤਗੁਰ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਜਿਹੜੇ ਵੀ ਸਰੂਪ ਉੱਤੇ ਸ਼ੋਭਤ ਆ ਉਹ ਸਾਰੇ ਸੁਰੱਖਿਅਤ ਆਹਾਂ ਤੇ ਸ਼ੋਭਤ ਕੀਤੇ ਜਾਣ ਕਿਉਂਕਿ ਜੰਗ ਆ ਇਹ ਦੇਖਦਾ ਨਹੀਂ ਜੰਗ ਨੇ ਨਵੇਂ ਮੰਦਰ ਦੇਖਣਾ ਨਾ ਮਸਜਿਦ ਦੇਖਣੀ ਤਾਂ ਨਾ ਗੁਰਦੁਆਰਾ ਦੇਖਣਾ ਸੋ ਨਿਮਰਤਾ ਸਹਿਤ ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਵਿਵਸਥਾ ਕਰਕੇ ਥਾਂ ਥਾਂ ਹੀ ਸਤਗੁਰੂ ਜੀ ਦੇ ਸਰੂਪ ਸਰਖਤਾਂ ਤੇ ਪਹੁੰਚਾਈ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਦੇ ਵਿੱਚ ਅਜ ਰਾਇਲ ਤੇ ਇਰਾਨ ਦੀ ਜਿਹੜੀ جنگ ਆ ਉਹ ਬਹੁਤ ਤੇਜ਼ ਹੁੰਦੀ ਜਾ ਰਹੇ ਆ ਕਿਉਂਕਿ ਆਰਾਮ ਦੇ ਵਿੱਚ ਕਾਫੀ ਗੁਰਦੁਆਰਾ ਸਾਹਿਬਾਨ ਵੀ ਸ਼ੁਸ਼ੋਭਤ ਆ ਤੇ ਇਹ ਜਲਦੀ ਲੜਾਈ ਦੇ ਵਿੱਚ ਕੋਈ ਨਹੀਂ ਦੇਖਿਆ ਜਾਂਦਾ ਕਿੱਥੇ ਤਬਾਹੀ ਹੋ ਜਾਣੀ ਆ ਤੇ ਮੈਂ ਭਾਰਤ ਸਰਕਾਰ ਤੋਂ ਮੰਗ ਕਰਦਾ ਕਿ ਇਹ ਯੁੱਧ ਕਿੰਨਾ ਚਿਰ ਚੱਲਣਾ ਇਹਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਤੇ ਯੁੱਧ ਹੁਣ ਅਜ ਬਹਾੰਕਰ ਸਥਿਤੀ ਵੱਲ ਜਾ ਰਿਹਾ ਤੇ ਮੇਰੀ ਇਹਨਾਂ ਨੂੰ ਨਿਮਰਤਾ ਸਹਿਤ ਅਪੀਲ ਆ ਕਿ ਜਿੰਨੇ ਵੀ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਧੰਨ ਧੰਨ ਸਾਹਿਬ ਸਤਿਗੁਰੂ ਛੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸਰੂਪ ਸ਼ੋਭਤਿਆ ਉਹਨਾਂ ਨੂੰ ਇੰਤਜ਼ਾਮ ਕਰਕੇ ਸੁਰੱਖਿਅਤਾਂ ਮਤੇ ਪਹੁੰਚਾਇਆ ਜਾਵੇ ਤੇ ਮੈਂ ਉੱਥੋਂ ਦੇ ਸਿੱਖ ਭਾਈਚਾਰੇ ਨੂੰ ਵੀ ਬੇਨਤੀ ਕਰਦਣਾ ਚਾਹਉਨਾ ਕਿ ਜਿੱਥੇ-ਜਿੱਥੇ ਵੀ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਸਰੂਪ ਸੁਸ਼ੋਭਤ ਹੈ ਉਹ ਸੁਰੱਖਿਅਤ ਆਹਾ ਦੇ ਉੱਤੇ ਮੈਸਟਰ ਦੇ ਨਾਲ ਗੱਲ ਕਰਕੇ ਉਹਨਾਂ ਨੂੰ ਸੁਰੱਖਿਅਤ ਆਹਾ ਤੇ ਪਹੁੰਚਾਇਆ ਜਾਵੇ ਤਾਂ ਕਿ ਇਸ ਜੁੱਧ ਦੇ ਵਿੱਚ ਉਹ ਸਤਗੁਰਾਂ ਦੇ ਪਵਿੱਤਰ ਸਰੂਪ ਜਿਹੜੇ ਆ ਉਨ੍ਹਾਂ ਦੀ ਸੁਰੱਖਿਆ ਹੋ ਸਕੇ ਸੋ ਜਿੱਥੇ ਮੈਂ ਉਥੋਂ ਦੇ ਵਸਿੰਦੇ ਸਿੱਖ ਭਾਈਚਾਰੇ ਨੂੰ ਸਾਰੇ ਨੂੰ ਬੇਨਤੀ ਕਰਦਾ ਉਥੇ ਭਾਰਤ ਸਰਕਾਰ ਤੋਂ ਵੀ ਮੰਗ ਕਰਦਾ ਕਿ ਤੁਸੀਂ ਆਪਣੇ ਅੰਬੈਸਡਰ ਰਾਹੀਂ ਸਤਗੁਰ ਧੰਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਜਿਹੜੇ ਵੀ ਸਰੂਪ ਉੱਤੇ ਸ਼ੁਭਮਤ ਆ ਉਹ ਸਾਰੇ ਸੁਰੱਖਿਅਤ ਆਹਾਂ ਤੇ ਸੁਸ਼ੋਭਤ ਕੀਤੇ ਜਾਣ ਕਿਉਂਕਿ ਜੰਗਿਆ ਇਹ ਦੇਖਦਾ ਨਹੀਂ ਜੰਗ ਨੇ ਨਾ ਇਹ ਮੰਦਰ ਦੇਖਣਾ ਨਾ ਮਸਜਿਦ ਦੇਖਣੀ ਤਾਂ ਨਾ ਗੁਰਦੁਆਰਾ ਦੇਖਣਾ ਸੋ ਨਿਮਰਤਾ ਸਹਿਤ ਇਹਨੂੰ ਮੈਂ ਬੇਨਤੀ ਕਰਦਾ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਵਿਵਸਥਾ ਕਰਕੇ ਥਾਂ ਥਾਂ ਹੀ ਸਤਗੁਰ ਜੀ ਦੇ ਸਰੂਪ ਸਰਖਾ ਥਾਂ ਤੇ ਪਹੁੰਚਾਈ ਜਾਣ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਪਿਛਲੇ ਦਿਨਾਂ ਦੇ ਵਿੱਚ ਅਜਰਾਈਲ ਤੇ ਇਰਾਨ ਦੀ ਜਿਹੜੀ جنگ ਆ ਉਹ ਬਹੁਤ ਤੇਜ਼ ਹੁੰਦੀ ਜਾ ਰਹੀ ਹੈ ਕਿਉਂਕਿ ਆਰਾਮ ਦੇ ਵਿੱਚ ਕਾਫੀ ਗੁਰਦੁਆਰਾ ਸਹਿਬਾਨ ਵੀ ਸ਼ੁਸ਼ੋਭਤ ਹੋ ਤੇ ਇਹ ਜਲਦੀ ਲੜਾਈ ਦੇ ਵਿੱਚ ਕੋਈ ਨਹੀਂ ਦੇਖਿਆ ਜਾਂਦਾ ਕਿੱਥੇ ਤਬਾਹੀ ਹੋ ਜਾਣੀ ਹੈ ਤੇ ਮੈਂ ਭਾਰਤ ਸਰਕਾਰ ਤੋਂ ਮੰਗ ਕਰਦਾ ਕਿ ਇਹ ਯੁੱਧ ਕਿੰਨਾ ਚਿਰ ਚੱਲਣਾ ਇਹਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਤੇ ਯੁੱਧਾ ਹੁਣ ਅੱਜ ਭਿਆਨਕ ਸਥਿਤੀ ਬਲ ਜਾ ਰਿਹਾ ਤੇ ਮੇਰੀ ਇਹਨਾਂ ਨੂੰ ਨਿਮਰਤਾ ਸਹਿਤ ਅਪੀਲ ਆ ਕਿ ਜਿੰਨੇ ਵੀ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਧੰਨ ਧੰਨ ਸਾਹਿਬ ਸਤਿਗੁਰੂ ਛੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸਰੂਪ ਸਿਜੋਭਤਿਆ ਉਹਨਾਂ ਨੂੰ ਇੰਤਜ਼ਾਮ ਕਰਕੇ ਸੁਰੱਖਿਅਤਾਂ ਹਾਂ ਤੇ ਪਹੁੰਚਾਇਆ ਜਾਵੇ ਤੇ ਮੈਂ ਉਥੋਂ ਦੇ ਸਿੱਖ ਭਾਈਚਾਰੇ ਨੂੰ ਵੀ ਬੇਨਤੀ ਕਰਦਣਾ ਚਾਹਨਾ ਕਿ ਜਿੱਥੇ-ਜਿੱਥੇ ਵੀ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਸਰੂਪ ਸੁਸ਼ੋਭਤ ਆ ਉਹ ਸੁਰੱਖਿਅਤ ਆਹਾ ਦੇ ਉੱਤੇ ਐਮੈਸਟਰ ਦੇ ਨਾਲ ਗੱਲ ਕਰਕੇ ਉਹਨਾਂ ਨੂੰ ਸੁਰੱਖਿਅਤ ਆਹਾ ਤੇ ਪਹੁੰਚਾਇਆ ਜਾਵੇ ਤਾਂ ਕਿ ਇਸ ਜੁੱਧ ਦੇ ਵਿੱਚ ਉਹ ਸਤਗੁਰਾਂ ਦੇ ਪਵਿੱਤਰ ਸਰੂਪ ਜਿਹੜੇ ਆ ਉਹਨਾਂ ਦੀ ਸੁਰੱਖਿਆ ਹੋ ਸਕੇ। ਤੋਂ ਜਿੱਥੇ ਮੈਂ ਉਥੋਂ ਦੇ ਵਸਿੰਦੇ ਸਿੱਖ ਭਾਈਚਾਰੇ ਨੂੰ ਸਾਰੇ ਨੂੰ ਬੇਨਤੀ ਕਰਦਾ ਉਥੇ ਭਾਰਤ ਸਰਕਾਰ ਤੋਂ ਵੀ ਮੰਗ ਕਰਦਾ ਕਿ ਤੁਸੀਂ ਆਪਣੇ ਅੰਬੈਸਡਰ ਰਾਹੀਂ ਸਤਗੁਰ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਜਿਹੜੇ ਵੀ ਸਰੂਪ ਉੱਤੇ ਸ਼ੋਭਤ ਆ ਉਹ ਸਾਰੇ ਸੁਰੱਖਿਅਤ ਆਹਾਂ ਤੇ ਸ਼ੋਭਤ ਕੀਤੇ ਜਾਣ ਕਿਉਂਕਿ ਜੰਗ ਆ ਇਹ ਦੇਖਦਾ ਨਹੀਂ ਜੰਗ ਨੇ ਨਵੇਂ ਮੰਦਰ ਦੇਖਣਾ ਨਾ ਮਾਜੇ ਦੇਖਣੀ ਤਾਂ ਨਾ ਗੁਰਦੁਆਰਾ ਦੇਖਣਾ ਸੋ ਨਿਮਰਤਾ ਸਹਿਤ ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਵਿਵਸਥਾ ਕਰਕੇ ਥਾਂ ਥਾਂ ਹੀ ਸਤਗੁਰ ਜੀ ਦੇ ਸਰੂਪ ਸਰਖਤਾਂ ਤੇ ਪਹੁੰਚਾਈ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਦੇ ਵਿੱਚ ਅਜ ਰਾਇਲ ਤੇ ਇਰਾਨ ਦੀ ਜਿਹੜੀ جنگ ਆ ਉਹ ਬਹੁਤ ਤੇਜ਼ ਹੁੰਦੀ ਜਾ ਰਹੇ ਆ ਕਿਉਂਕਿ ਆਰਾਮ ਦੇ ਵਿੱਚ ਕਾਫੀ ਗੁਰਦੁਆਰਾ ਸਾਹਿਬਾਨ ਵੀ ਸ਼ੁਸ਼ੋਭਤ ਆ ਤੇ ਇਹ ਜਲਦੀ ਲੜਾਈ ਦੇ ਵਿੱਚ ਕੋਈ ਨਹੀਂ ਦੇਖਿਆ ਜਾਂਦਾ ਕਿੱਥੇ ਤਬਾਹੀ ਹੋ ਜਾਣੀ ਆ ਤੇ ਮੈਂ ਭਾਰਤ ਸਰਕਾਰ ਤੋਂ ਮੰਗ ਕਰਦਾ ਕਿ ਇਹ ਯੁੱਧ ਕਿੰਨਾ ਚਿਰ ਚੱਲਣਾ ਇਹਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਤੇ ਯੁੱਧ ਹੁਣ ਅਜ ਬਹਾੰਕਰ ਸਥਿਤੀ ਵੱਲ ਜਾ ਰਿਹਾ ਤੇ ਮੇਰੀ ਇਹਨਾਂ ਨੂੰ ਨਿਮਰਤਾ ਸਹਿਤ ਅਪੀਲ ਹੈ ਕਿ ਜਿੰਨੇ ਵੀ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਧੰਨ ਧੰਨ ਸਾਹਿਬ ਸਤਿਗੁਰੂ ਛੇਵੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸਰੂਪ ਸ਼ੋਭਤਿਆ ਉਹਨਾਂ ਨੂੰ ਇੰਤਜ਼ਾਮ ਕਰਕੇ ਸੁਰੱਖਿਅਤਾਂ ਮਤੇ ਪਹੁੰਚਾਇਆ ਜਾਵੇ ਤੇ ਮੈਂ ਉੱਥੋਂ ਦੇ ਸਿੱਖ ਭਾਈਚਾਰੇ ਨੂੰ ਵੀ ਬੇਨਤੀ ਕਰਦਣਾ ਚਾਹਉਨਾ ਕਿ ਜਿੱਥੇ-ਜਿੱਥੇ ਵੀ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਸਰੂਪ ਸੁਸ਼ੋਭਤ ਹੈ ਉਹ ਸੁਰੱਖਿਅਤ ਆਹਾ ਦੇ ਉੱਤੇ ਮੈਸਟਰ ਦੇ ਨਾਲ ਗੱਲ ਕਰਕੇ ਉਹਨਾਂ ਨੂੰ ਸੁਰੱਖਿਅਤ ਆਹਾ ਤੇ ਪਹੁੰਚਾਇਆ ਜਾਵੇ ਤਾਂ ਕਿ ਇਸ ਜੁੱਧ ਦੇ ਵਿੱਚ ਉਹ ਸਤਗੁਰਾਂ ਦੇ ਪਵਿੱਤਰ ਸਰੂਪ ਜਿਹੜੇ ਆ ਉਹਨਾਂ ਦੀ ਸੁਰੱਖਿਆ ਹੋ ਸਕੇ ਤੇ ਜਿੱਥੇ ਮੈਂ ਉਥੋਂ ਦੇ ਵਸਿੰਦੇ ਸਿੱਖ ਭਾਈਚਾਰੇ ਨੂੰ ਸਾਰੇ ਨੂੰ ਬੇਨਤੀ ਕਰਦਾ ਉਥੇ ਭਾਰਤ ਸਰਕਾਰ ਤੋਂ ਵੀ ਮੰਗ ਕਰਦਾ ਕਿ ਤੁਸੀਂ ਆਪਣੇ ਅੰਬੈਸਡਰ ਰਾਹੀਂ ਸਤਗੁਰ ਧੰਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜਿਹੜੇ ਵੀ ਸਰੂਪ ਉੱਤੇ ਸ਼ੁਭਵਤ ਆ ਉਹ ਸਾਰੇ ਸੁਰੱਖਿਅਤਾਂ ਤੇ ਸ਼ੁਭਵਤ ਕੀਤੇ ਜਾਣ ਕਿਉਂਕਿ ਜੰਗ ਆਏ ਦੇਖਦਾ ਨਹੀਂ ਜੰਗ ਨੇ ਨਾ ਇਹ ਮੰਦਰ ਦੇਖਣਾ ਨਾ ਮਸਜਿਦ ਦੇਖਣੀ ਤਾਂ ਨਾ ਗੁਰਦੁਆਰਾ ਦੇਖਣਾ ਸੋ ਨਿਮਰਤਾ ਸਹਿਤ ਇਹਨੂੰ ਮੈਂ ਬੇਨਤੀ ਕਰਦਾ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਵਿਵਸਥਾ ਕਰਕੇ ਥਾਂ ਥਾਂ ਹੀ ਸਤਗੁਰ ਜੀ ਦੇ ਸਰੂਪ ਸਰਖਾ ਥਾਂ ਤੇ ਪਹੁੰਚਾਈ ਜਾਣ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਪਿਛਲੇ ਦਿਨਾਂ ਦੇ ਵਿੱਚ ਅਜਰਾਈਲ ਤੇ ਇਰਾਨ ਦੀ ਜਿਹੜੀ جنگ ਆ ਉਹ ਬਹੁਤ ਤੇਜ਼ ਹੁੰਦੀ ਜਾ ਰਹੀ ਹੈ ਕਿਉਂਕਿ ਆਰਾਮ ਦੇ ਵਿੱਚ ਕਾਫੀ ਗੁਰਦੁਆਰਾ ਸਾਬਾਨ ਵੀ ਸ਼ੁਸ਼ੋਭਤ ਹੈ ਤੇ ਇਹ ਜਲਦੀ ਲੜਾਈ ਦੇ ਵਿੱਚ ਕੋਈ ਨਹੀਂ ਦੇਖਿਆ ਜਾਂਦਾ ਕਿੱਥੇ ਤਬਾਹੀ ਹੋ ਜਾਣੀ ਹੈ ਤੇ ਮੈਂ ਭਾਰਤ ਸਰਕਾਰ ਤੋਂ ਮੰਗ ਕਰਦਾ ਕਿ ਇਹ ਯੁੱਧ ਕਿੰਨਾ ਚਿਰ ਚੱਲਣਾ ਇਹਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਤੇ ਯੁੱਧਾ ਹੁਣ ਅਜ ਬ੍ਰਹਾਂਕਰ ਸਥਿਤੀ ਬਲ ਜਾ ਰਿਹਾ ਤੇ ਮੇਰੀ ਇਹਨਾਂ ਨੂੰ ਨਿਮਰਤਾ ਸਹਿਤ ਅਪੀਲ ਆ ਕਿ ਜਿੰਨੇ ਵੀ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਧੰਨ ਧੰਨ ਸਾਹਿਬ ਸਤਿਗੁਰੂ ਛੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਸਰੂਪ ਸਿਜੋਭਤਿਆ ਉਹਨਾਂ ਨੂੰ ਇੰਤਜ਼ਾਮ ਕਰਕੇ ਸੁਰੱਖਿਅਤਾਂ ਹਾਂ ਤੇ ਪਹੁੰਚਾਇਆ ਜਾਵੇ ਤੇ ਮੈਂ ਉੱਥੋਂ ਦੇ ਸਿੱਖ ਭਾਈਚਾਰੇ ਨੂੰ ਵੀ ਬੇਨਤੀ ਕਰਦਣਾ ਚਾਹਨਾ ਕਿ ਜਿੱਥੇ-ਜਿੱਥੇ ਵੀ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਸਰੂਪ ਸੁਸ਼ੋਭਤ ਹੈ ਉਹ ਸੁਰੱਖਿਅਤ ਆਹਾ ਦੇ ਉੱਤੇ ਐਮੈਸਟਰ ਦੇ ਨਾਲ ਗੱਲ ਕਰਕੇ ਉਹਨਾਂ ਨੂੰ ਸੁਰੱਖਿਅਤ ਆਹਾ ਤੇ ਪਹੁੰਚਾਇਆ ਜਾਵੇ ਤਾਂ ਕਿ ਇਸ ਜੁੱਧ ਦੇ ਵਿੱਚ ਉਹ ਸਤਗੁਰਾਂ ਦੇ ਪਵਿੱਤਰ ਸਰੂਪ ਜਿਹੜੇ ਆ ਉਨ੍ਹਾਂ ਦੀ ਸੁਰੱਖਿਆ ਹੋ ਸਕੇ ਤਾਂ ਜਿੱਥੇ ਮੈਂ